ਲੋ ਜੀ, ਜਿਵੇਂ ਕਿ ਤੁਹਾਨੂੰ ਸਵੇਰੇ ਕਿਹਾ ਸੀ, ਅੱਜ ਸਿਵਲ ਪ੍ਰਸ਼ਾਸਨ ਵੱਲੋਂ ਢਾਇਆ ਜਾ ਰਿਹਾ। ਮੌਕੇ ਤੇ ਪੁਲਿਸ ਡਿਪਾਰਟਮੈਂਟ ਵੀ ਮੌਜੂਦ ਹੈ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ। ਇਹ ਵੱਡੀ ਕਾਰਵਾਈ ਹੈ। ਚਾਰ ਮੰਜ਼ਿਲਾ ਮਕਾਨ ਹੈ ਇਹ, ਇੱਕ, ਦੋ, ਤਿੰਨ ਤੇ ਚੌਥਾ ਉੱਪਰਲਾ। ਉੱਪਰਲੀ ਮੰਜ਼ਿਲ ਪਹਿਲਾਂ ਢਾਈ ਜਾਊਗੀ ਕਿਉਂਕਿ ਬੁਲਡੋਜ਼ਰ ਨਾਲ।
ਆਦਾ ਰੋਟੀ ਮਸਾਂ ਤੇਰੇ ਸਾਹਮਣੇ ਬਸ ਸਾਰਾ ਕੁਝ ਗਿਆ ਜੀ ਰਹਿ ਕਾਰਾਂ ਵੀ ਗਈਆਂ, ਗੱਡੀਆਂ ਵੀ ਗਈਆਂ, ਸਾਰਾ ਕੁਛ।
ਘਰ ਵੀ ਘਰ ਵੀ ਇਹ ਨਸ਼ੇ 'ਚ ਵਿਕੇ ਆ ਜਿਹੜੇ ਤੁਹਾਡੇ ਕੋਲ? ਗੱਡੀਆਂ ਕਿੰਨੀਆਂ ਗੱਡੀਆਂ ਸੀ ਤੁਹਾਡੇ ਕੋਲੇ?
ਦੋ ਦੋ ਨਿਊ ਜਨਤਾ ਟੈਕਸੀ ਸਟੈਂਡ ਤੇ
ਟੈਕਸੀ ਸਟੈਂਡ 'ਚ ਪਾਈਆਂ ਸੀ।
ਮੈਂ ਚਲਾਉਂਦਾ ਜੀ, ਇੱਕ ਡਰਾਈਵਰ।
ਕਿਹੜੇ ਸੰਨ ਦੀ ਗੱਲ ਆ ਜਦੋਂ ਤੁਸੀਂ ਖੁਸ਼ ਸੀ, ਪੂਰਾ ਪਰਿਵਾਰ ਵਧੀਆ, ਮੁੰਡੇ ਦਾ ਵਿਆਹ ਵੀ ਆ, ਮੁੰਡੇ ਇੱਕ ਪਲਾ
ਇਹ ਉਹੀ ਚੌਥਾ
ਪਲੰਬਰ ਦਾ ਕੰਮ ਕਰਦਾ ਸੀ ਜੀ, ਦੂਜਾ ਆਈਸਕ੍ਰੀਮ ਵਾਲਾ ਦਾ ਲੱਗਾ ਸੀ।
ਹਾਂ।
ਵਧੀਆ ਦਾ ਕੰਮ ਬਹੁਤ ਵਧੀਆ ਕਰੀ, ਬਹੁਤ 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 ਵਧੀਆ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ, ਸੀਐਮ?
ਭਗਵੰਤ ਮਾਨ ਬਹੁਤ ਵਧੀਆ ਕਰ ਰਿਹਾ।
ਹਾਂ,
ਮੈਂ ਤਾਂ ਨਾ ਵੀ ਇਹਨਾਂ ਨੂੰ ਵੀ ਚੱਕ ਕੇ ਵੀ ਅੰਦਰ ਸੱਟਣ, ਜਿਹੜੇ ਹਾਂ ਨਸ਼ੇ ਕਰ ਵੇਚਦੇ ਆ ਨਾ, ਇਹਨਾਂ ਨੂੰ ਚੱਕ ਕੇ ਵੀ ਅੰਦਰ ਸੱਟਣ।
ਅੱਛਾ,
ਘਰ ਬਾਰ ਤਾਂ ਜਿਹੜਾ ਹੈ ਹੈ ਉਹਨਾਂ ਨੂੰ ਚੱਕ ਕੇ ਵੀ ਅੰਦਰ ਸੱਟਣ।
ਢਾਉਣੇ ਚਾਹੀਦੇ ਆ ਜੇ ਬੰਦਿਆਂ ਦੇ ਘਰ।
ਹਾਂ, ਬਹੁਤ ਵਧੀਆ। ਮੈਂ।
ਤਾਂ ਇਹ ਬਾਬਾ ਜੀ ਸੀਗਾ ਮੇਜਰ ਸਿੰਘ ਜੀ, ਇਹਨਾਂ ਦਾ ਕਿਸੇ ਟਾਈਮ ਨਾਮ ਚੱਲਦਾ ਹੁੰਦਾ ਸੀਗਾ ਤੇ ਅੱਜ ਇਹ ਮੁੰਡੇ ਵਿਚਾਰੇ ਦੱਸਿਆ ਕਿ ਇਹ ਆਟੋ ਲੈ ਕੇ ਇੱਥੋਂ ਲੰਘ ਰਹੇ ਸੀਗੇ। ਇਹ ਸਵਾਰੀਆਂ ਛੱਡ ਕੇ, ਛੱਡਣ ਤੋਂ ਬਾਅਦ ਇੱਥੇ ਖੜ ਗਏ ਕਿ ਕੰਮ ਕੀ ਹੋਈ ਜਾਂਦਾ ਇੱਥੇ, ਤੇ ਪਤਾ ਲੱਗਿਆ ਕਿ ਨਸ਼ੇ ਵਾਲੇ ਨੇ ਕਹਿੰਦੇ ਘਰ ਢਾਹ ਰਿਹਾ। ਤਾਂ ਬਾਬੇ ਨੂੰ ਬੜੀ ਖੁਸ਼ੀ ਹੋਈ। ਬਾਬਾ ਕਹਿੰਦਾ ਸਰਕਾਰ ਦਾ ਜਿਹੜਾ ਉਪਰਾਲਾ ਬਹੁਤ ਵਧੀਆ। ਇਹ ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।
ਤਾਂ ਜੋ ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ, ਹੋਰ ਪੁੱਤ ਨਾ।